ਫਤਿਹ। ਤਾਂ ਸਾਥੀਓ, ਜਿਵੇਂ ਪਹਿਲਾਂ ਵੀ ਗਰੁੱਪ 'ਚ ਅੱਜ ਵੀਡੀਓ ਪਾਤੀਆਂ ਨੇ, ਕਿਉਂਕਿ ਅੱਜ ਦੁਬਾਰਾ CDS company ਦੇ ਜਿਹੜੇ ਅਧਿਕਾਰੀ ਸੀਗੇ, ਇਹਨਾਂ ਨੇ ਆ ਕੇ ਦੁਬਾਰਾ ਫੇਰ ਜਿਹੜੀ ਡਬਲ ਲੇਅਰ ਲੁੱਕ ਦਾ ਕੰਮ ਪੁਲ ਤੇ ਆਪਾਂ ਰੋਕਿਆ ਸੀ, ਉੱਥੇ ਫਿਰ ਚਲਾਇਆ ਸੀਗਾ। ਕਿਉਂਕਿ ਜਿਹੜੀਆਂ ਆਪਣੀਆਂ ਮੰਗਾਂ ਸੀਗੀਆਂ, ਜਿਸ 'ਚ ਆਪਣੀ ਪਹਿਲੀ ਮੰਗ ਰਸਤਿਆਂ ਦੀ, ਜਿਨ੍ਹਾਂ 'ਚ ਖੰਭੇ ਲੱਗੇ ਸੀ ਜਾਂ LAP 'ਚ ਮਾਰਕ ਨਹੀਂ ਹੋਏ ਸੀਗੇ, ਜਾਂ ਇਸ ਤੋਂ ਇਲਾਵਾ ਜਿਵੇਂ ਆਪਣਾ ਬਿੱਲਾ ਵੀਰ ਹੈ, ਉਹਦੀ ਸ਼ੁਰੂ ਤੋਂ ਹੀ ਪੇਮੈਂਟ ਅੱਜ ਤੱਕ ਨਹੀਂ ਮਿਲੀ ਫਸਟ ਅਵਾਰਡ ਦੀ, ਕੋਰਟਾਂ 'ਚ ਜਮ੍ਹਾਂ ਹੈ। ਇਹਨਾਂ ਦੇ ਫੈਸਲੇ ਹੋ ਚੁੱਕੇ, ਸਾਰਿਆਂ ਦਾ ਨਿਬੜ ਗਿਆ, ਜੱਜ ਸਾਹਿਬਾਨ ਪੇਮੈਂਟ ਨਹੀਂ ਦਿੰਦੇ, ਵੱਡਾ ਮਸਲਾ ਹੈ, ਜਾਂ ਕਮਿਸ਼ਨਰ ਸਾਹਿਬ ਦੇ ਕੇਸਾਂ ਦਾ ਮਸਲਾ ਹੈ, ਹੋਰ ਜਿੰਨੇ ਇਨਕਲੂਡਡ ਮਸਲੇ ਨੇ ਸਾਰਿਆਂ ਤੇ ਆਪਾਂ ਮੀਟਿੰਗ ਕਰਕੇ ਫੈਸਲਾ ਕੀਤਾ ਸੀ 11 ਪਿੰਡਾਂ ਨੇ ਕਿ ਆਪਾਂ ਇਹਨਾਂ ਦਾ ਕੰਮ ਨਹੀਂ ਚੱਲਣ ਦੇਵਾਂਗੇ। ਤਾਂ ਉਸੇ ਤਹਿਤ ਅੱਜ 4 ਵਜੇ ਤੋਂ ਜਿਹੜਾ ਇਹਨਾਂ ਦਾ ਕੰਮ ਬੰਦ ਹੈ, ਇਹ ਆਏ ਸੀ, ਦੁਬਾਰਾ ਇਹਨਾਂ ਨੂੰ ਫੇਰ ਬੰਦ ਕਰਵਾ ਦਿੱਤਾ ਗਿਆ ਹੈ। ਤਾਂ ਆਉਣ ਵਾਲੇ ਦਿਨਾਂ 'ਚ ਆਪਾਂ ਤਕੜਾ ਜਿਹੜਾ ਸੰਘਰਸ਼ ਵਿੱਢਣਾ ਇਹਨਾਂ ਦੇ ਸਾਰੇ ਜ਼ਿਲ੍ਹੇ ਦਾ, ਆਪਾਂ ਜਿੱਥੇ ਜਿੱਥੇ ਇਹਨਾਂ ਦਾ ਪੁਲਾਂ ਦਾ ਕੰਮ ਚੱਲਦਾ ਉਹ ਵੀ ਬੰਦ ਕਰਾਉਣਾ। ਉਹਦੀ ਰਣਨੀਤੀ ਵਾਸਤੇ ਆਪਾਂ ਅਗਲੀ ਜਿਹੜੀ ਆ ਕਾਲ ਦਵਾਂਗੇ। ਇੰਨੀਆਂ ਬੇਨਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।